ਵੀ ਮੇਰਾ ਰਿਸ਼ਤੇਦਾਰ ਉੱਥੇ ਰਹਿੰਦਾ, ਉਹ ਮੈਨੂੰ ਸੱਦਦਾ ਨਹੀਂ ਆ, ਜਾਂ ਇੱਕ ਜਿਹੜੀ ਹੋਰ ਗੱਲ ਆ ਵੀ ਮੈਨੂੰ ਉਹਨਾਂ ਸਾਂਭਿਆ ਨਹੀਂ। ਮੈਂ ਸਾਰਿਆਂ ਨੂੰ ਇੱਕ ਬੇਨਤੀ ਕਰਾਂ, ਜਿਹੜੀ ਤੇ ਗੱਲ ਆ ਸੱਦਣ ਵਾਲੀ, ਜੇ ਸਾਡਾ ਪਾਪਾ ਫੌਜ 'ਚ ਆ ਨਾ, ਤੇ ਸਾਨੂੰ ਫੌਜ 'ਚ ਭਰਤੀ ਨਹੀਂ ਨਾ ਕਰਾ ਸਕਦਾ। ਸੇਮ ਹੀ ਕੰਡੀਸ਼ਨ ਬਾਹਰ ਰਹਿਣ ਵਾਲੇ ਬੰਦੇ ਦੀ ਆ। ਜਿੱਦਾਂ ਸਾਡਾ ਪਾਪਾ ਫੌਜ 'ਚ ਹੁੰਦਿਆਂ ਹੋਇਆਂ ਵੀ ਸਾਨੂੰ ਫੌਜ 'ਚ ਭਰਤੀ ਨਹੀਂ ਨਾ ਕਰਾ ਸਕਦਾ, ਉੱਦਾਂ ਹੀ ਬਾਹਰ ਰਹਿੰਦਾ ਬੰਦਾ ਜਿਹੜਾ ਵਾ, ਉਹ ਸਾਨੂੰ ਨਹੀਂ ਬੁਲਾ ਸਕਦਾ। ਕੌਣ ਬੁਲਾ ਸਕਦਾ? ਜੇ ਗੱਲ ਉਹਦੀ ਕਰੀਏ ਤੇ ਜਿਹਦਾ ਕਿਸੇ ਦਾ ਕੋਈ ਆਪਣਾ ਬਿਜ਼ਨਸ ਆ ਚੰਗਾ ਵਧੀਆ, ਉਹਦੇ ਤੇ ਵੀ ਕੰਡੀਸ਼ਨ ਇਹ ਲਾਗੂ ਹੁੰਦੀ ਆ ਵੀ ਜਿਹੜਾ ਉਹਦਾ ਬਿਜ਼ਨਸ ਆ, ਕੀ ਉਹਦੇ ਨਾਲ ਸੰਬੰਧਿਤ ਤੁਹਾਨੂੰ ਕੰਮ ਆਉਂਦਾ, ਕੀ ਉਹਦੇ ਨਾਲ ਸੰਬੰਧਿਤ ਉਸ ਕੰਮ ਦਾ ਤੁਹਾਡੇ ਕੋਲ ਤਜਰਬਾ ਹੈ, ਕੀ ਤੁਹਾਡੇ ਕੋਲੋਂ ਇੰਗਲਿਸ਼ ਦੀ ਸਕਿੱਲ ਹੈਗੀ ਹੈ, ਇੰਗਲਿਸ਼ ਤੁਸੀਂ ਪ੍ਰੋਪਰਲੀ ਬੋਲ ਲੈਂਦੇ ਜੇ, ਬੈਂਡ ਲੈ ਸਕਦੇ ਜੇ। ਫਿਰ ਸਭ ਤੋਂ ਵੱਡੀ ਕੰਡੀਸ਼ਨ ਹੈ ਵੀ ਕੀ ਉਹਨੂੰ ਬੰਦੇ ਦੀ ਲੋੜ ਵੀ ਹੈਗੀ ਆ ਕਿ ਨਹੀਂ। ਜੇ ਮੰਨ ਲਓ ਇੱਥੇ ਸਾਡੀ ਕੋਈ ਦੁਕਾਨਦਾਰੀ ਆ ਜਾਂ ਕੋਈ ਵੀ ਕੰਮ ਆ, ਜੇ ਸਾਨੂੰ ਇੱਕ ਬੰਦਾ ਚਾਹੀਦਾ ਤੇ ਤੁਸੀਂ ਆਲਰੇਡੀ ਉਹ ਰੱਖਿਆ ਹੋਇਆ, ਤੇ ਫਿਰ ਦੂਜੇ ਬੰਦੇ ਨੂੰ ਕੰਮ ਤੁਸੀਂ ਕਿੱਥੋਂ ਦਓਗੇ? ਤੇ ਜੇ ਕੰਮ ਦਓਗੇ ਤੇ ਉਹਨੂੰ ਤਨਖਾਹ ਕਿੱਥੋਂ ਦਓਗੇ? ਇਹ ਤੇ ਹੋ ਗਈ ਪਹਿਲੀ ਗੱਲ। ਦੂਜੀ ਗੱਲ ਜਿਹੜੀ ਆਮ ਅਸੀਂ ਕਹਿ ਦਿੰਦੇ ਵੀ ਉਹਨੇ ਸਾਨੂੰ ਸਾਂਭਿਆ ਨਹੀਂ, ਉਹਦੀ ਗੱਲ ਕਰਦੇ ਹਾਂ। ਵੇਖੋ, ਜਿਹਦਾ ਤੇ ਉੱਥੇ ਹੈਗਾ ਆਪਣਾ ਘਰ, ਉਹ ਤੇ ਹੋ ਸਕਦਾ ਤੁਹਾਨੂੰ ਹਫ਼ਤਾ, 10 ਦਿਨ, ਵੱਧ ਤੋਂ ਵੱਧ ਮਹੀਨਾ, ਬੜੀ ਬਹਾਦਰੀ ਹੋਊ ਉਹ ਬੰਦੇ ਦੀ ਜਿਹਨੇ ਤੁਹਾਨੂੰ ਮਹੀਨਾ ਸਾਂਭ ਲਿਆ। ਬਹੁਤ ਮਤਲਬ ਉਹਦਾ ਤੁਸੀਂ ਦੇਣ ਹੀ ਨਹੀਂ ਦੇ ਸਕਦੇ ਬੰਦੇ ਦਾ, ਜਿਹਨੇ ਪਰਦੇਸ ਦੇ ਵਿੱਚ ਤੁਹਾਨੂੰ ਇੱਕ ਮਹੀਨਾ ਆਪਣੇ ਘਰ ਮੁਫਤ ਰੱਖ ਲਿਆ, ਕਿਉਂਕਿ ਉੱਥੇ ਟੂਟੀ ਖੋਲ੍ਹੀ ਦਾ ਵੀ ਬਿੱਲ, ਸੁੱਚ ਛੱਡੇ ਦਾ ਵੀ ਬਿੱਲ। ਸੋ ਬਾਕੀ ਜੇ ਦੂਸਰੇ ਬੰਦਿਆਂ ਨਾਲ ਅਸੀਂ ਨਾਰਾਜ਼ ਹੋ ਜਾਂਦੇ, ਜਿਹੜਾ ਕਿਸੇ ਦੇ ਆਪ ਕਿਰਾਏ ਤੇ ਰਹਿਣ ਡਿਆ ਵਾ ਤੇ ਉਹਨੂੰ ਅਸੀਂ ਕਹਿ ਦਿੰਦੇ, ਯਾਰ ਤੂੰ, ਉਹਨੇ ਮੈਨੂੰ ਸਾਂਭਿਆ ਨਹੀਂ। ਉਹ ਕਿੱਦਾਂ ਸਾਂਭੂਗਾ? ਤੁਹਾਨੂੰ ਇਹ ਸੋਚਣਾ ਪਊਗਾ ਵੀ ਮੰਨ ਲਓ ਤੁਸੀਂ ਆਪਣੇ ਘਰ ਚੋਂ ਇੱਕ ਕਮਰਾ ਕਿਸੇ ਨੂੰ ਕਿਰਾਏ ਤੇ ਦਿੱਤਾ, ਉਹ ਰਸੋਈ ਤੁਸੀਂ ਵਰਤਣੀ, ਉਹ ਰਸੋਈ ਜਿਹੜਾ ਬੰਦਾ ਕਿਰਾਏ ਤੇ ਰੱਖਿਆ ਉਹਨੇ ਵਰਤਣੀ। ਤੇ ਜੇ ਉਹ ਸਾਨੂੰ ਕਵੇ ਵੀ ਮੈਂ ਆਪਣੇ ਦੋ ਚਾਰ ਦੋਸਤ ਘਰ 'ਚ ਰੱਖਣੇ ਆ ਜਾਂ ਉੱਦਾਂ ਵੀ ਬੁਲਾਉਣੇ ਥੋੜ੍ਹੇ ਟਾਈਮ ਵਾਸਤੇ ਵੀ, ਜਿੱਦਾਂ ਅਸੀਂ ਇਸ ਗੱਲ ਦੀ ਪਰਮਿਸ਼ਨ ਨਹੀਂ ਨਾ ਦੇਵਾਂਗੇ ਵੀ ਵਾਧੂ ਬੰਦਾ ਸਾਡੇ ਘਰ ਕੋਈ ਆਵੇ, ਉੱਦਾਂ ਹੀ ਉੱਥੇ ਹਾਲਾਤ ਨੇ। ਜਦੋਂ ਉੱਥੇ ਕਮਰਾ ਕਿਰਾਏ ਤੇ ਮਿਲਦਾ ਆ ਤੇ ਉਹ ਬਕਾਇਦਾ ਸਾਈਨ ਕਰਾਉਂਦੇ ਨੇ ਵੀ ਕੋਈ ਫਾਲਤੂ ਬੰਦਾ ਸਾਡੇ ਘਰ ਨਹੀਂ ਆਉਣਾ ਚਾਹੀਦਾ। ਸੋ ਐਵੇਂ ਨਾ ਨਾਰਾਜ਼ ਹੋਇਆ ਕਰੋ ਮੇਰਾ ਭਰਾ, ਤੇ ਕੋਈ ਮਾੜਾ ਕਮੈਂਟ ਨਾ ਕਰਿਓ। ਇਹ ਸੱਚਾਈ ਆ ਪਰਦੇਸ ਦੀ, ਥੋੜ੍ਹੀ ਕੌੜੀ ਆ, ਇਹ ਮੰਨਣੀ ਪੈਣੀ ਆ ਸਾਨੂੰ।